ਜਿਹੜਾ ਆਮ ਆਦਮੀ ਪਾਰਟੀ ਦੇ ਚੰਮਲੇ ਹੋਏ, ਮੈਂ ਸਮਝਦਾ ਕਿ ਲੀਡਰ ਕੈਬਨਿਟ ਮੰਤਰੀ ਭੁੱਲਰ ਨੇ ਤੇ ਸਿੱਧੇ ਰੂਪ ਦੇ ਵਿੱਚ ਤਰਖਾਣ ਭਾਈਚਾਰਾ ਅਤੇ ਸੁਨਿਆਰਾ ਭਾਈਚਾਰਾ, ਰਾਮਗੜੀਆ ਭਾਈਚਾਰਾ, ਬੀਸੀ ਭਾਈਚਾਰੇ ਨੂੰ ਸਿੱਧੇ ਰੂਪ ਦੇ ਵਿੱਚ ਇੱਕ ਟਾਰਗੇਟ ਕਰਕੇ ਬਹੁਤ ਹੇਠਲੇ ਪੱਧਰ ਦੀ ਤੇ ਸ਼ਰਮਨਾਕ ਭਾਸ਼ਾ ਬੋਲੀ ਆ। ਜਿਹੜਾ ਉਹ ਕਹਿੰਦਾ ਨਾ ਕਿ ਗੁੱਲੀ ਘੜ, ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦੀ ਆਮ ਆਦਮੀ ਪਾਰਟੀਆਂ ਦੀ ਪੂਰੀ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਗੁੱਲੀ ਘੜ ਕੇ ਤੋਰਿਓ। ਹਰਿਆਣੇ ਵਾਲੇ ਪੰਜਾਬ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾ ਕੇ ਗਏ, ਇੱਕ ਨੌਜਵਾਨ ਸ਼ਹੀਦ ਹੋ ਗਿਆ, ਇੱਥੋਂ ਆ ਕੇ ਕੁੱਟਮਾਰ ਕਰਕੇ ਗਏ। ਸਾਰੇ ਕਿਸਾਨਾਂ ਨੂੰ ਬੇਨਤੀ ਆ ਕਿ ਚੰਗੀ ਤਰ੍ਹਾਂ ਗੁੱਲੀ ਘੜ ਦਿਓ ਆਮ ਆਦਮੀ ਪਾਰਟੀ ਵਾਲਿਆਂ ਦੀ। ਪੰਜਾਬ ਨੂੰ ਲੁੱਟ ਕੇ ਬਦਲਾਅ ਦਾ ਨਾਅਰਾ ਲਾ ਕੇ ਅੱਜ ਕੋਈ ਰੁਜ਼ਗਾਰ ਨਹੀਂ ਬਾਹਰਲੇ ਸੂਬਿਆਂ ਦਾ ਰੁਜ਼ਗਾਰ। ਤਾਂ ਨੌਜਵਾਨਾਂ ਨੂੰ ਬੇਨਤੀ ਆ, ਸਾਡੀ ਕਿਰਦਾਰ ਕੁਸ਼ੀ ਕੀਤੀ, ਸਾਨੂੰ ਵੱਖਵਾਦੀ, ਸਾਨੂੰ ਅੱਤਵਾਦੀ, ਸਾਡੇ ਐਨ ਐਸ ਏ ਲਾਏ, ਇਹਨਾਂ ਦੀ ਚੰਗੀ ਤਰ੍ਹਾਂ ਗੁੱਲੀ ਘੜ ਕੇ ਭੇਜਿਓ। ਜਿਹੜਾ ਭੁੱਲਰ ਕਹਿੰਦਾ ਨਾ ਗੁੱਲੀ ਘੜ, ਇਹ ਪੰਜਾਬੀ ਦੱਸਣਗੇ ਤੈਨੂੰ ਕਿ ਆਮ ਆਦਮੀ ਪਾਰਟੀ ਦਾ ਇਹੋ ਜਿਹਾ ਕੜਾਹਾ ਮਾਂਜ ਕੇ ਤੋਰਨਗੇ ਤੇ ਵਿੱਚੇ ਭੁੱਲਰ, ਵਿੱਚੇ ਇਹਨਾਂ ਦੇ ਸਾਰੇ ਕੈਂਡੀਡੇਟਾਂ ਨੂੰ ਜਿਹੜਾ ਕਹਿੰਦੇ ਤੇਰਾਂ ਜ਼ੀਰੋ ਜ਼ੀਰੋ ਤੇਰਾਂ ਕਰਕੇ ਇਹਨਾਂ ਦੀ ਚੰਗੀ ਤਰ੍ਹਾਂ ਗੁੱਲੀ ਘੜ ਕੇ ਤੋਰਨਗੇ। ਦੇਖੋ, ਜਿਹੜਾ ਆਮ ਆਦਮੀ ਪਾਰਟੀ ਦੇ ਚੰਮਲੇ ਹੋਏ, ਮੈਂ ਸਮਝਦਾ ਕਿ ਲੀਡਰ ਕੈਬਨਿਟ ਮੰਤਰੀ ਭੁੱਲਰ ਨੇ, ਜਿਹੜਾ ਮੈਂ ਸਮਝਦਾ ਖਾਸ ਤੌਰ ਤੇ ਸਿੱਧੇ ਰੂਪ ਦੇ ਵਿੱਚ ਤਰਖਾਣ ਭਾਈਚਾਰਾ ਅਤੇ ਸੁਨਿਆਰਾ ਭਾਈਚਾਰਾ, ਰਾਮਗੜੀਆ ਭਾਈਚਾਰਾ, ਬੀਸੀ ਭਾਈਚਾਰੇ ਨੂੰ ਸਿੱਧੇ ਰੂਪ ਦੇ ਵਿੱਚ ਇੱਕ ਟਾਰਗੇਟ ਕਰਕੇ ਬਹੁਤ ਹੇਠਲੇ ਪੱਧਰ ਦੀ ਤੇ ਸ਼ਰਮਨਾਕ ਭਾਸ਼ਾ ਬੋਲੀ ਆ। ਤੇ ਮੈਂ ਜਿਹੜਾ ਉਹ ਕਹਿੰਦਾ ਨਾ ਕਿ ਗੁੱਲੀ ਘੜ, ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦੀ ਆਮ ਆਦਮੀ ਪਾਰਟੀਆਂ ਦੀ ਪੂਰੀ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਗੁੱਲੀ ਘੜ ਕੇ ਤੋਰਿਓ। ਮੇਰੀ ਬੇਨਤੀ ਆ ਸਾਰੇ ਕਿਸਾਨਾਂ ਨੂੰ ਕਿ ਜਿਵੇਂ ਇਹਨਾਂ ਦੇ ਸ਼ਹਿ ਤੇ ਹਰਿਆਣੇ ਵਾਲੇ ਪੰਜਾਬ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾ ਕੇ ਗਏ, ਇੱਕ ਨੌਜਵਾਨ ਸ਼ਹੀਦ ਹੋ ਗਿਆ, ਇੱਥੋਂ ਆ ਕੇ ਕੁੱਟਮਾਰ ਕਰਕੇ ਗਏ। ਸਾਰੇ ਕਿਸਾਨਾਂ ਨੂੰ ਬੇਨਤੀ ਆ ਕਿ ਚੰਗੀ ਤਰ੍ਹਾਂ ਗੁੱਲੀ ਘੜ ਦਿਓ ਆਮ ਆਦਮੀ ਪਾਰਟੀ ਵਾਲਿਆਂ ਦੀ। ਮੇਰੀ ਬੇਨਤੀ ਆ ਨੌਜਵਾਨਾਂ ਨੂੰ ਕਿ ਜਿਹੜਾ ਸਾਡੇ ਨਾਲ ਧੋਖਾ ਕਰਕੇ ਪੰਜਾਬ ਨੂੰ ਲੁੱਟ ਕੇ ਬਦਲਾਅ ਦਾ ਨਾਅਰਾ ਲਾ ਕੇ ਅੱਜ ਕੋਈ ਰੁਜ਼ਗਾਰ ਨਹੀਂ ਬਾਹਰਲੇ ਸੂਬਿਆਂ ਦਾ ਰੁਜ਼ਗਾਰ। ਤਾਂ ਨੌਜਵਾਨਾਂ ਨੂੰ ਬੇਨਤੀ ਆ, ਸਾਡੀ ਕਿਰਦਾਰ ਕੁਸ਼ੀ ਕੀਤੀ, ਸਾਨੂੰ ਵੱਖਵਾਦੀ, ਸਾਨੂੰ ਅੱਤਵਾਦੀ, ਸਾਡੇ ਐਨ ਐਸ ਏ ਲਾਏ, ਇਹਨਾਂ ਦੀ ਚੰਗੀ ਤਰ੍ਹਾਂ ਗੁੱਲੀ ਘੜ ਕੇ ਭੇਜਿਓ। ਜਿਹੜਾ ਭੁੱਲਰ ਕਹਿੰਦਾ ਨਾ ਗੁੱਲੀ ਘੜ, ਇਹ ਪੰਜਾਬੀ ਦੱਸਣਗੇ ਤੈਨੂੰ ਕਿ ਆਮ ਆਦਮੀ ਪਾਰਟੀ ਦਾ ਇਹੋ ਜਿਹਾ ਕੜਾਹਾ ਮਾਂਜ ਕੇ ਤੋਰਨਗੇ ਤੇ ਵਿੱਚੇ ਭੁੱਲਰ, ਵਿੱਚੇ ਇਹਨਾਂ ਦੇ ਸਾਰੇ ਕੈਂਡੀਡੇਟਾਂ ਨੂੰ ਜਿਹੜਾ ਕਹਿੰਦੇ ਤੇਰਾਂ ਜ਼ੀਰੋ ਜ਼ੀਰੋ ਤੇਰਾਂ ਕਰਕੇ ਇਹਨਾਂ ਦੀ ਚੰਗੀ ਤਰ੍ਹਾਂ ਗੁੱਲੀ ਘੜ ਕੇ ਤੋਰਨਗੇ। ਤੇ ਇਹਨਾਂ ਦਾ ਜਿਹੜਾ ਬਿਆਨ ਦਿੱਤਾ ਸ਼ਰਮਨਾਕ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਇਹਦੇ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਹੁਣ ਤੱਕ ਉਹਨੂੰ ਟਿਕਟ ਵਾਪਸ ਲੈ ਕੇ, ਉਹਨੂੰ ਕੈਬਨਿਟ ਮੰਤਰੀ ਦਾ ਅਸਤੀਫਾ ਲੈ ਕੇ ਪਾਰਟੀ ਤੋਂ ਬਾਹਰ ਕਿਉਂ ਨਹੀਂ ਕੱਢਿਆ? ਨਹੀਂ ਕੱਢਦੇ ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਜਿਹੜੀ ਬੀਬੀਆਂ ਨਾਲ ਧੋਖਾ ਕੀਤਾ ਹਜ਼ਾਰ ਹਜ਼ਾਰ ਰੁਪਏ ਦਾ, ਹਰੇਕ ਭਾਈਚਾਰੇ ਨਾਲ, ਮੁਲਾਜ਼ਮਾਂ ਨਾਲ ਧੋਖਾ ਕੀਤਾ, ਸਾਰੇ ਵਰਗ ਨੂੰ, ਪੰਜਾਬੀਆਂ ਨੂੰ ਬੇਨਤੀ ਆ ਕਿ ਇਕਮੁੱਠ ਹੋ ਕੇ ਇੱਕੋ ਨਾਰਾ ਲਾਓ, ਦਿੱਲੀ ਵਾਲੇ ਭਜਾਓ, ਪੰਜਾਬ ਨੂੰ ਜਿਤਾਓ। ਦਿੱਲੀ ਵਾਲਿਆਂ ਦੀ ਗੁੱਲੀ ਘੜੋ ਤੇ ਪੰਜਾਬੀਆਂ ਦਾ ਝੰਡਾ ਬੁਲੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।